ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੋਹ ਦਾ ਮਹੀਨਾ ਚੱਲ ਰਿਹਾ ਹੈ। ਇਸ ਮਹੀਨੇ ਦੇ ਵਿੱਚ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜਿਹੜੀਆਂ ਕਿ ਬੜੀਆਂ ਹੀ ਜ਼ਰੂਰੀ ਹਨ। ਆਓ ਇਹਨੂੰ ਇੱਕ ਛੋਟੀ ਜਿਹੀ ਪਹਿਲਾਂ ਕਹਾਣੀ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਕੀ ਹੋਇਆ, ਕੋਈ ਸ਼ਰਧਾਲੂ ਪੌੜੀਆਂ ਉਤਰ ਕੇ ਗੰਗਾ ਨਦੀ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਜਾ ਰਿਹਾ, ਕਿਉਂਕਿ ਅਜਿਹੀ ਮਾਨਤਾ ਬਣੀ ਸੀ ਕਿ ਜਿਹੜਾ ਵੀ ਕੋਈ ਇਹ ਪਵਿੱਤਰ ਗੰਗਾ ਨਦੀ 'ਚ ਇਸ਼ਨਾਨ ਕਰੇਗਾ ਉਹਦੇ ਸਾਰੇ ਪਾਪ ਧੋਤੇ ਜਾਣਗੇ ਤੇ ਉਹ ਪਾਪਾਂ ਤੋਂ ਮੁਕਤ ਹੋ ਜਾਵੇਗਾ। ਇੱਕ ਔਰਤ ਸੀ ਤੇ ਉਹ ਲਾਗੇ ਹੀ ਉੱਤੇ ਇੱਕ ਖੱਡ ਸੀ, ਉਹਦੇ ਵਿੱਚ ਡਿੱਗ ਪਈ ਤੇ ਮਦਦ ਦੇ ਵਾਸਤੇ ਚੀਕ ਉਪਕਾਰ ਕਰਦੀ ਸੀ ਕਿ ਮੈਨੂੰ ਬਾਹਰ ਕੱਢ ਲਓ। ਇੱਕ ਆਦਮੀ ਉੱਥੇ ਭੀੜ ਦੇ ਵਿੱਚ ਅੱਗੇ ਆਇਆ ਤੇ ਉਹਨੇ ਆਪਣਾ ਹੱਥ ਅੱਗੇ ਵਧਾਇਆ ਤਾਂ ਜੋ ਉਹਨੂੰ ਫੜ ਕੇ ਬਾਹਰ ਕੱਢ ਸਕੇ। ਉਹ ਔਰਤ ਨੇ ਕਿਹਾ ਕਿ ਆਪਣਾ ਹੱਥ ਤੂੰ ਕੇਵਲ ਮੈਨੂੰ ਤਦ ਹੀ ਫੜਾਈਂ ਜੇ ਤੂੰ ਪਾਪਾਂ ਤੋਂ ਮੁਕਤ ਨਹੀਂ, ਤਾਂ ਜਿਹੜੀ ਲਾਹਨਤ ਮੇਰੇ ਤੇ ਪਈ ਹੋਈ ਹੈ ਉਹ ਫਿਰ ਤੇਰੇ ਤੇ ਪੈ ਜਾਊਗੀ। ਉਹ ਬੰਦੇ ਨੇ ਫਿਰ ਇੱਕਦਮ ਹੀ ਆਪਣਾ ਹੱਥ ਪਿੱਛੇ ਖਿੱਚ ਲਿਆ। ਪਹਿਲਾਂ ਉਹਨੇ ਅੱਗੇ ਕੀਤਾ ਸੀ, ਜਦੋਂ ਉਹਨੇ ਔਰਤ ਤੋਂ ਸੁਣਿਆ ਜਿਹੜੀ ਮੇਰੇ ਤੇ ਲਾਹਨਤਾਂ ਤੇਰੇ ਤੇ ਪੈ ਜਾਊਗੀ, ਤੇ ਹੱਥ ਡਰਦੇ ਨੇ ਪਿਛਾਂਹ ਨੂੰ ਖਿੱਚ ਲਿਆ। ਇੰਨੇ ਨੂੰ ਵਿਅਕਤੀ ਉੱਥੇ ਆਏ ਤੇ ਅਨੇਕਾਂ ਮਦਦ ਵਾਸਤੇ ਕਿਹਾ ਤੇ ਉਹ ਔਰਤ ਉਹੀ ਸ਼ਰਤ ਸਾਰਿਆਂ ਦੇ ਸਾਹਮਣੇ ਰੱਖੀ ਜਾਂਦੀ ਹੈ ਤੇ ਸਾਰੇ ਆਪੋ ਆਪਣਾ ਹੱਥ ਪਿੱਛੇ ਖਿੱਚ ਲੈਂਦੇ ਹਨ। ਇਵੇਂ ਕਰਦਿਆਂ ਸਾਰਾ ਦਿਨ ਲੰਘ ਗਿਆ ਤੇ ਤੇ ਹੁਣ ਲੋਕ ਜਿਹੜੇ ਗੰਗਾ ਨਦੀ ਵਿੱਚ ਇਸ਼ਨਾਨ ਕਰਦੇ ਆਉਂਦੇ ਤੇ ਉਹ ਔਰਤ ਦੀ ਮਦਦ ਤਾਂ ਕਰਨਾ ਚਾਹੁੰਦੇ, ਪਰ ਉਹ ਕਰ ਨਹੀਂ ਪਾਉਂਦੇ, ਕਿਉਂਕਿ ਉਹਨਾਂ ਨੂੰ ਆਪਣਾ ਡਰ ਸੀ ਕਿ ਸ਼ਾਮ ਹੋਈ ਜਦੋਂ ਇੱਕ ਨੌਜਵਾਨ ਬੜਾ ਸੋਹਣਾ ਤੇ ਸੂਝਵਾਨ ਸੀ, ਉਹਨੇ ਆਪਣਾ ਹੱਥ ਉਹ ਔਰਤ ਦੇ ਵੱਲ ਵਧਾਇਆ ਤੇ ਅੱਗੇ ਕੀਤਾ। ਉਹਨੇ ਉਹੀ ਸ਼ਰਤ ਰੱਖੀ, ਜੇ ਤੂੰ ਪਾਪਾਂ ਤੋਂ ਮੁਕਤ ਤਾਂ ਮੈਨੂੰ ਹੱਥ ਫੜਾਈਂ। ਫਿਰ ਉਹਨੇ ਆਖਿਆ ਕਿ ਮੈਨੂੰ ਇਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਹੁਣੇ-ਹੁਣੇ ਤਾਂ ਗੰਗਾ ਦੇ ਵਿੱਚ ਡੁਬਕੀ ਲਗਾ ਕੇ ਆਇਆ ਤੇ ਮੇਰੇ ਸਾਰੇ ਪਾਪ ਧੋਤੇ ਗਏ ਹਨ। ਇਸ ਕਰਕੇ ਮੇਰਾ ਵਿਸ਼ਵਾਸ ਹੈ ਇਹ ਚੀਜ਼ ਤੇ ਵੀ ਕਿ ਗੰਗਾ ਵਿੱਚ ਡੁਬਕੀ ਲਗਾਉਣ ਦੇ ਨਾਲ ਪਾਪ ਧੋਤੇ ਗਏ ਹਨ। ਬੀਬੀ ਜੀ ਡਰੋ ਨਾ, ਮਾਤਾ ਜੀ ਬੇਫਿਕਰ ਹੋ ਕੇ ਮੇਰਾ ਹੱਥ ਫੜੋ ਤਾਂ ਜੋ ਮੈਂ ਤੁਹਾਨੂੰ ਬਾਹਰ ਕੱਢਾਂ। ਦੇਖੋ, ਉਹ ਔਰਤ ਕਹਿੰਦੀ ਕਿ ਮੈਂ ਇੱਥੇ ਇਹੀ ਵੇਖਣਾ ਚਾਹੁੰਦੀ ਸੀ, ਇਹ ਇੱਕ ਮੈਂ ਨਾਟਕ ਕੀਤਾ ਕਿ ਇੱਥੇ ਜਿਹੜੇ ਲੋਕ ਆਉਂਦੇ ਹਨ ਗੰਗਾ ਤੇ ਡੁਬਕੀ ਲਗਾਉਣ, ਸਭ ਕੁਝ ਕਰਦੇ ਹਨ, ਇੱਥੇ ਆ ਕੇ ਇਸ਼ਨਾਨ ਕਰਦੇ ਹਨ, ਤੇ ਉਹਨਾਂ ਬਾਰੇ ਮੈਂ ਜਾਣਨਾ ਚਾਹੁੰਦੀ ਸੀ ਕਿ ਜੋ ਇਹ ਕਰ ਰਹੇ ਹਨ ਉਹਦੇ ਵਿੱਚ ਇਹਨਾਂ ਦਾ ਵਿਸ਼ਵਾਸ ਹੈ ਕਿ ਨਹੀਂ। ਇਹਨਾਂ ਦਾ ਕੋਈ ਵਿਸ਼ਵਾਸ ਨਹੀਂ, ਕਿਉਂਕਿ ਦੇਖੋ ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਰੀਤੀ ਰਿਵਾਜ ਤਾਂ ਕਰੀ ਜਾਂਦੇ ਹਾਂ, ਧਰਮ ਕਰਮ ਦੇ ਵਿੱਚ ਕਰਮ ਕਰੀ ਜਾਂਦੇ ਹਾਂ, ਪਰ ਉਹਨਾਂ ਦੇ ਵਿੱਚ ਸਾਡਾ ਵਿਸ਼ਵਾਸ ਪੂਰਾ ਵੀ ਨਹੀਂ ਹੁੰਦਾ। ਜੇ ਵਿਸ਼ਵਾਸ ਹੈ ਤਾਂ ਚਮਤਕਾਰ ਵਾਪਰ ਸਕਦੇ ਹਨ।
ਤੇ ਵਾਪਰਦੇ ਵੀ ਹਨ। ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਹੁਣ ਇਹ ਜਿਹੜਾ ਪੋਹ ਦਾ ਮਹੀਨਾ ਹੈ, ਇਹਦੇ ਵਿੱਚ ਬਹੁਤ ਸਾਰੇ ਲੋਕ ਧਰਮ ਕਰਮ ਕਰਦੇ ਹਨ। ਇਹ ਸ਼ਹੀਦਾਂ ਦੇ ਦਿਨ ਹੁੰਦੇ ਹਨ, ਪਰ ਜੇ ਉਹਨਾਂ ਦਾ ਇਹਦੇ ਵਿੱਚ ਵਿਸ਼ਵਾਸ ਹੀ ਨਹੀਂ ਹੋਵੇਗਾ, ਉਹਨਾਂ ਨੂੰ ਫਲ ਕਿਵੇਂ ਮਿਲੇਗਾ? ਦੇਖੋ ਸੰਗਤ ਜੀ, ਲੋਕਾਂ ਦਾ ਬਿਲਕੁਲ ਵੀ ਯਕੀਨ ਨਹੀਂ ਸੀ। ਗੰਗਾ 'ਚ ਇਸ਼ਨਾਨ ਕਰਕੇ ਯਕੀਨ ਹੀ ਨਹੀਂ ਹੋਇਆ ਕਿ ਸਾਡੇ ਪਾਪ ਧੋਤੇ ਗਏ। ਜੇ ਗੁਰਦੁਆਰਾ ਸਾਹਿਬ ਜਾ ਕੇ ਵਿਸ਼ਵਾਸ ਹੀ ਨਾ ਕਿ ਗੁਰੂ ਸਾਡੇ ਤੇ ਰਹਿਮਤ ਕਰ ਦੇਵੇਗਾ, ਰਹਿਮਤ ਹੋਵੇਗੀ ਕਿਵੇਂ? ਜੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਇਸ ਤਰ੍ਹਾਂ ਕਹਿਣ ਤੋਂ ਭਾਵ ਇਹ ਕਿ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਕਿ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ, ਕਿਉਂਕਿ ਬਾਬਾ ਨੰਦ ਸਿੰਘ ਜੀ ਦੇ ਬਚਨ ਮਹਾਂਪੁਰਖਾਂ ਦੇ, ਜਿਹਨੂੰ ਆਪਣੇ ਗੁਰੂ ਸਾਹਿਬ ਤੇ ਵਿਸ਼ਵਾਸ ਹੀ ਨਹੀਂ, ਗੁਰੂ ਮਹਾਰਾਜ ਦਾ ਸਤਿਕਾਰ ਨਹੀਂ ਕਰਦੇ, ਕੇਵਲ ਉੱਪਰਲੇ ਮਨ ਦੇ ਨਾਲ ਬਾਣੀ ਪੜ੍ਹਦੇ ਹਨ, ਫਿਰ ਭਾਈ ਉਹ ਗੁਰੂ ਤੋਂ ਕੋਈ ਦਾਤ ਨਹੀਂ ਲੈ ਸਕਦੇ। ਸੰਗਤ ਜੀ, ਆਪਾਂ ਦੇਖਦੇ ਹਾਂ ਕਿ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਸਭ ਕੁਝ ਹੋਇਆ ਤੇ ਵੱਡੇ ਸਾਕੇ ਵਾਪਰੇ। ਇਹੋ ਜਿਹਾ ਇਤਿਹਾਸ ਕਿਧਰੇ ਹੋਰ ਵੀ ਨਹੀਂ ਮਿਲਦਾ ਤੇ ਸਾਨੂੰ ਲੋੜ ਹੈ ਇਹ ਇਤਿਹਾਸ ਨੂੰ ਆਪਣੇ ਬੱਚਿਆਂ ਤੱਕ ਪਹੁੰਚਾਉਣ ਦੀ। ਦੇਖੋ, ਕੁਝ ਲੋਕ ਇਹੋ ਜਿਹੇ ਹਨ ਜਿਹੜੇ ਸਿੱਖੀ ਦੇ ਪ੍ਰਚਾਰ ਵਾਸਤੇ ਸਮਾਗਮ ਵੀ ਕਰਵਾਉਂਦੇ ਹਨ, ਕੁਝ ਅੱਗੇ ਹੁੰਦੇ ਹਨ ਪ੍ਰਬੰਧਕ, ਤਾਂ ਸਾਨੂੰ ਉਦੋਂ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਇਹਨਾਂ ਦਿਨਾਂ ਦੇ ਵਿੱਚ ਸਮਾਗਮ ਇੰਨੇ ਹੋਣੇ ਚਾਹੀਦੇ ਹਨ ਕਿ ਹਰ ਰੋਜ਼ ਪਿੰਡਾਂ ਪਿੰਡਾਂ ਵਿੱਚ ਸਮਾਗਮ ਹੋਣੇ ਜ਼ਰੂਰੀ ਹਨ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਇਹ ਸਿੱਖ ਕੌਮ ਦੀ ਕੀ ਦੇਣ ਹੈ। ਨਹੀਂ ਤਾਂ ਉਹਨਾਂ ਬੱਚਿਆਂ ਨੂੰ ਕਿਵੇਂ ਪਤਾ ਲੱਗੇਗਾ ਕਿ ਹੁਣ ਬੱਚਿਆਂ ਨੂੰ ਆਪਾਂ ਵੇਖਦੇ ਹਾਂ ਕ੍ਰਿਸਮਸ ਬਾਰੇ ਸਾਰਿਆਂ ਨੂੰ ਪਤਾ ਹੁੰਦਾ ਹੈ, ਪਰ ਸਿੱਖ ਇਤਿਹਾਸ ਬਾਰੇ ਬੱਚਿਆਂ ਤੋਂ ਕੁਝ ਪੁੱਛਿਆ ਜਾਵੇ ਤੇ ਉਹਨਾਂ ਨੂੰ ਨਹੀਂ ਪਤਾ ਲੱਗਦਾ। ਇੱਥੇ ਢਿੱਲ ਕਿਹਦੀ ਹੈ? ਬੱਚਿਆਂ ਦਾ। ਇਹਦੇ ਵਿੱਚ ਕੋਈ ਵੀ ਦੋਸ਼ ਨਹੀਂ। ਬੱਚੇ ਤਾਂ ਆਟੇ ਦੇ ਦੀਵੇ ਹੁੰਦੇ ਹਨ, ਉਹਨਾਂ ਨੂੰ ਆਪਾਂ ਜਿੱਧਰ ਮਰਜ਼ੀ ਲਾ ਲਈਏ। ਇਸ ਕਰਕੇ ਸਮਾਗਮ ਜਿਹੜੇ ਹਨ ਜਦੋਂ ਹੁੰਦੇ ਹਨ, ਉਹਨਾਂ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਦਸਵੰਧ ਕੱਢਣਾ ਚਾਹੀਦਾ ਹੈ। ਪੋਹ ਦੇ ਮਹੀਨੇ ਦੇ ਵਿੱਚ ਉਹਨਾਂ ਵਿੱਚ ਕੇਵਲ ਪੈਸੇ ਦੇ ਕੇ ਇਹ ਨਹੀਂ ਕਹਿਣਾ ਕਿ ਸਾਡਾ ਕਾਰਜ ਹੋ ਗਿਆ। ਸੰਗਤ ਜੀ, ਹਾਜ਼ਰੀ ਵੀ ਭਰਨੀ ਚਾਹੀਦੀ ਹੈ, ਇਹ ਵੀ ਬੜਾ ਜ਼ਿਆਦਾ ਜ਼ਰੂਰੀ ਹੈ। ਸਾਧ ਸੰਗਤ, ਹੁਣ ਕੁਝ ਲੋਕ ਹਨ ਜਿਹੜੇ ਬਾਣੀ ਪੜ੍ਹਦੇ ਹਨ, ਇਹਨਾਂ ਦਿਨਾਂ ਦੇ ਵਿੱਚ ਜ਼ਮੀਨ ਤੇ ਹੀ ਸੌਂਦੇ ਹਨ। ਫਤਿਹਗੜ੍ਹ ਸਾਹਿਬ ਦੇ ਲੋਕ, ਚਲੋ ਕਈ ਵਾਰੀ ਇੱਦਾਂ ਹੁੰਦਾ ਕਿ ਅਸੀਂ ਇੱਦਾਂ ਨਹੀਂ ਕਰ ਸਕਦੇ, ਤਾਂ ਸਾਨੂੰ ਦਿਨਾਂ ਵਿੱਚ ਮੂਲ ਮੰਤਰ ਜਾਂ ਵਾਹਿਗੁਰੂ ਮੰਤਰ ਜਾਪ ਕਰਨਾ ਚਾਹੀਦਾ ਹੈ, ਕਿਉਂਕਿ ਸਿੱਖ ਦਾ ਮਤਲਬ ਉਹ ਜੋ ਸਿੱਖਦਾ ਹੈ, ਜਿਹਦੇ ਵਿੱਚ ਸਿੱਖਣ ਦੀ ਅਭਿਆਸਾ, ਸੱਚ ਦੀ ਖੋਜੀ, ਸੱਚ ਦੀ ਤਲਾਸ਼ ਵਿੱਚ। ਸਾਧ ਸੰਗਤ, ਪਰਮਾਤਮਾ ਸੱਚ, ਬਾਕੀ ਸਾਰੀਆਂ ਚੀਜ਼ਾਂ ਝੂਠ ਹਨ। ਤਾਂ ਸਾਨੂੰ ਵੱਧ ਤੋਂ ਵੱਧ ਨਾਮ ਜਪਣਾ ਚਾਹੀਦਾ ਹੈ ਤੇ ਸੰਗਤ ਦੇ ਵਿੱਚ ਆਉਣਾ ਚਾਹੀਦਾ ਹੈ। ਸੰਗਤ ਕਿਹਦੀ ਕਰਨੀ ਹੈ? ਉੱਤਮ ਤਿੰਨ ਤਰੀਕਿਆਂ ਨਾਲ ਹੋ ਸਕਦੀ ਹੈ। ਉੱਤਮ ਪੁਰਸ਼ਾਂ ਦੀ ਸੰਗਤ ਹੋ ਸਕਦੀ ਹੈ, ਰੱਬ ਦੇ ਨਾਮ ਦੀ ਸੰਗਤ ਹੋ ਸਕਦੀ ਹੈ। ਅੱਖਾਂ ਨੇ ਸੰਗਤ ਕਰਨੀ ਹੈ, ਕੰਨਾਂ ਨੇ। ਜਦੋਂ ਵੀ ਆਪਾਂ ਦੇਖੋ ਜਾਣਾ ਹੈ ਸ਼ਹੀਦਾਂ ਦੇ ਅਸਥਾਨ ਦੇ ਉੱਥੇ ਆਪਾਂ ਵੇਖਦੇ ਹਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਧਰਮ ਨਹੀਂ ਸੀ ਹਾਰਿਆ। ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ, ਜੇ ਕੇਸ ਕਤਲ ਕੀਤੇ ਹੋਏ ਹਨ, ਕੇਸ ਰੱਖਣੇ ਚਾਹੀਦੇ ਹਨ। ਸਾਧ ਸੰਗਤ ਜੀ, ਆਪਣੀ ਜਿਹੜੀ ਆਦਤ ਹੈ ਇਹਨੂੰ ਸਵਾਰਨਾ ਚਾਹੀਦਾ ਹੈ, ਕਿਉਂਕਿ ਵਿਗੜੀਆਂ ਹੋਈਆਂ ਆਦਤਾਂ ਸਤਿਗੁਰ ਦੇ ਦਰਬਾਰ ਤੇ ਆ ਕੇ ਸਵਾਰਦੀਆਂ ਨੇ। ਬਾਕੀ ਜਿਵੇਂ ਉੱਥੇ ਗੰਗਾ ਦੀ ਨਦੀ ਦੇ ਕਿਨਾਰੇ ਜੋ ਘਟਨਾ ਹੋਈ, ਜੋ ਤੁਹਾਨੂੰ ਮੈਂ ਸਾਖੀ ਸੁਣਾਈ, ਇਹਦਾ ਅਰਥ ਇਹ ਹੈ ਕਿ ਸਾਰੇ ਕੰਮ ਨੇਪਰੇ ਚੜ੍ਹਦੇ ਹਨ। ਜੇ ਵਿਸ਼ਵਾਸ ਹੀ ਨਹੀਂ ਫਿਰ ਕਿਵੇਂ ਕੰਮ ਕੋਈ ਨੇਪਰੇ ਚੜ੍ਹ ਸਕਦਾ ਹੈ। ਰੀਤੀ ਰਿਵਾਜ ਤਾਂ ਅਸੀਂ ਕਰ ਹੀ ਜਾਂਦੇ ਹਾਂ, ਪਰ ਉਹਨਾਂ ਵਿੱਚ ਸਾਡਾ ਵਿਸ਼ਵਾਸ ਉੱਕਾ ਹੀ ਨਹੀਂ, ਫਿਰ ਕਿਵੇਂ ਹੋ ਜਾਵੇਗਾ ਠੀਕ? ਇਹ ਤਾਂ ਭਾਈ ਜਿਹੜੇ ਲੋਕ ਕਰਦੇ ਹਨ ਕਰਮ ਧਰਮ ਪਖੰਡ, ਉਹ ਪਖੰਡ ਬਣ ਕੇ ਹੀ ਰਹਿ ਜਾਂਦੇ ਹਨ। ਕਰਮ ਕਾਂਡ ਰਸਮਾਂ ਦੇ ਵਿੱਚ ਜਿਹੜੀਆਂ ਇਹ ਲੋਕ ਵਿਖਾਵਾ ਵਾਸਤੇ ਕਰਦੇ ਹਨ। ਤੇ ਸੰਗਤ ਜੀ, ਬਾਬਾ ਨੰਦ ਸਿੰਘ ਜੀ ਕਹਿੰਦੇ ਹਨ ਕਿ ਜੇ ਬੰਦਿਆ ਤੂੰ ਆਪਣੇ ਗੁਰੂ ਤੇ ਯਕੀਨ ਕਰਕੇ ਨਾਮ ਜਪੇਂਗਾ, ਤੇਰੇ ਸਾਰੇ ਕਾਰਜ ਪੂਰੇ ਹੋ ਜਾਣਗੇ। ਗੱਲ ਤਾਂ ਭਰੋਸੇ ਦੀ ਹੈ। ਤਾਂ ਉਹ ਦਿਨਾਂ ਨੂੰ ਯਾਦ ਕਰੋ, ਉਹ ਪੋਹ ਦੀਆਂ ਠੰਡੀਆਂ ਰਾਤਾਂ ਜਦੋਂ ਮਾਤਾ ਗੁਜਰ ਕੌਰ ਜੀ ਉਹਨਾਂ ਨੇ ਚਾਰ ਸਾਹਿਬਜ਼ਾਦਿਆਂ ਨੂੰ ਸਿੱਖ ਇਤਿਹਾਸ ਤੇ ਬਾਣੀ ਦੇ ਨਾਲ ਜੋੜਿਆ। ਉਹਨਾਂ ਨੇ ਕਿਸ ਤਰ੍ਹਾਂ ਈਨ ਨਹੀਂ ਮੰਨੀ, ਉੱਥੇ ਸੂਬੇ ਦੀ ਕਚਹਿਰੀ ਦੇ ਵਿੱਚ ਹਾਜ਼ਰ ਜਵਾਬ ਰਾਏ ਕੱਲੀ ਕੱਲੀ ਗੱਲ ਦਾ ਉਹਨਾਂ ਦਾ ਦੁਸ਼ਮਣਾਂ ਦਾ ਜਵਾਬ ਦਿੱਤਾ। ਦੇਖੋ, ਸਾਹਿਬਜ਼ਾਦਿਆਂ ਦੇ ਲਈ ਉਹ ਦੁਸ਼ਮਣ ਨਹੀਂ, ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਦੁਸ਼ਮਣ ਸਮਝਿਆ। ਸੰਗਤ, ਖਾਲਸੇ ਦਾ ਕਦੇ ਵੀ ਕੋਈ ਦੁਸ਼ਮਣ ਨਹੀਂ ਹੁੰਦਾ, ਸਗੋਂ ਕੁਝ ਲੋਕ ਜਿਹੜੇ ਹੁੰਦੇ ਹਨ ਈਰਖਾ ਵਸ ਹੋ ਕੇ ਦੁਸ਼ਮਣੀ ਪੈਦਾ ਕਰ ਲੈਂਦੇ ਹਨ। ਗੁਰੂ ਸਾਹਿਬ ਜੀ ਲਈ ਸਾਰੇ ਬਰਾਬਰ ਹੁੰਦੇ ਹਨ, ਤਾਂ ਸਾਨੂੰ ਵੀ ਇਹ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ। ਤਾਂ ਆਓ ਸਾਨੂੰ ਪੋਹ ਦੇ ਮਹੀਨੇ ਦੇ ਵਿੱਚ ਕੀ ਕੀ ਕਰਨਾ ਚਾਹੀਦਾ ਹੈ, ਹੋਰ ਕਿਹੜੇ ਕਾਰਜ ਹਨ ਜਿਹੜੇ ਕਰਨੇ ਚਾਹੀਦੇ ਹਨ, ਜਿਹੜੇ ਕਿ ਬੜੇ ਜ਼ਰੂਰੀ ਹਨ। ਦੇਖੋ, ਇੱਕ ਬੜਾ ਹੀ ਸੌਖਾ ਜਿਹਾ ਤਰੀਕਾ ਹੈ, ਨਿੱਕੀਆਂ ਜਿੰਦਾਂ ਤੇ ਵੱਡਾ ਸਾਕਾ। ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਇੱਕ ਭੇਟਾ ਰਹਿਤ ਕਿਤਾਬ ਤਿਆਰ ਕੀਤੀ ਗਈ ਹੈ, ਜਿਹਦੀ ਕੋਈ ਵੀ ਭੇਟਾ ਨਹੀਂ ਸੀ। ਦੇਖੋ ਸਾਧ ਸੰਗਤ ਜੀ, ਗੁਰੂ ਕੇ ਲੰਗਰ ਬੜੇ ਜ਼ਰੂਰੀ ਹਨ ਸੰਗਤ ਜੀ, ਕਿਉਂਕਿ ਮਹਾਰਾਜ ਸਾਰੀ ਸੰਗਤ ਦਾ ਬਹੁਤ ਹੀ ਸਤਿਕਾਰ ਕਰਦੇ ਹਨ, ਪਰ ਜਦੋਂ ਗੱਲ ਆਉਂਦੀ ਹੈ ਗਿਆਨ ਦੀ, ਗਿਆਨ ਦੀ ਕਮਾਈ ਲਈ ਥੋੜ੍ਹੇ ਵੱਖਰੇ ਯਤਨ ਕਰਨੇ ਪੈਂਦੇ ਹਨ। ਤਾਂ ਇਹ ਉਹ ਯਤਨ ਹਨ ਜਿਹੜੇ ਕਿ ਇੱਕ ਬਹੁਤ ਹੀ ਜ਼ਿਆਦਾ ਜ਼ਰੂਰੀ ਹਨ। ਬੱਚਿਆਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜੋ, ਤਾਂ ਸਾਨੂੰ ਇਹ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਚਾਰ ਸਾਹਿਬਜ਼ਾਦੇ ਜਿਹੜੇ ਹਨ ਲਾਸ਼ਾਨੀ ਸ਼ਹਾਦਤ ਹੈ। ਚਾਰ ਸਾਹਿਬਜ਼ਾਦਿਆਂ ਦੀ ਵਡਿਆਈ ਕੇਵਲ ਇਸ ਲਈ ਨਹੀਂ ਕਰਦੇ ਕਿ ਇਹਨਾਂ ਦਾ ਜਨਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਹੋਇਆ, ਸਗੋਂ ਇਹਨਾਂ ਦੀ ਵਡਿਆਈ ਦਾ ਜਿਹੜਾ ਕਾਰਨ ਇਹਨਾਂ ਦੀ ਕੁਰਬਾਨੀ ਹੈ। ਕਿਵੇਂ ਸ਼ਹਾਦਤ ਇਹਨਾਂ ਦੇ ਜਾਮ ਪਿਤਾ, ਇਹ ਬੇਮਿਸਾਲ ਸ਼ਹੀਦੀ ਦਾ ਸਬਕ ਹੈ ਉਹਨਾਂ ਪੜ੍ਹਾਇਆ, ਉਹ ਹਰ ਇੱਕ ਸਿੱਖ ਬੱਚੇ ਨੂੰ ਕੰਠ ਹੋਣਾ ਚਾਹੀਦਾ ਹੈ, ਪਰ ਕੰਠ ਹੈ ਹੀ ਨਹੀਂ। ਅਸੀਂ ਵੇਖਦੇ ਹਾਂ ਕਿ ਚਾਰ ਸਾਹਿਬਜ਼ਾਦੇ ਮੂਵੀ ਵੀ ਬਣੀ ਹੈ, ਉਹਦੇ ਨਾਲ ਬੱਚਿਆਂ ਨੂੰ ਥੋੜ੍ਹਾ ਬਹੁਤ ਪਤਾ ਲੱਗਾ ਕਿ ਉਹਨਾਂ ਨੇ ਅੱਖਾਂ ਦੇ ਨਾਲ ਦੇਖਿਆ, ਕਿਉਂਕਿ ਅੱਖਾਂ ਜਦੋਂ ਵੇਖਦੀਆਂ ਨੇ ਫਿਰ ਹੀ ਮਨ ਰੀਝਦਾ ਹੈ। ਬੱਚੇ ਇਹਨਾਂ ਮੂਵੀ ਵਗੈਰਾ ਨੂੰ ਪਸੰਦ ਕਰਦੇ ਹਨ, ਪਰ ਆਪਾਂ ਕਿਤਾਬਾਂ ਦੇ ਨਾਲ ਬੱਚਿਆਂ ਨੂੰ ਜੋੜਨਾ ਹੈ। ਫਿਲਮਾਂ ਵੀ ਚਲੋ ਬਣੀਆਂ ਚੰਗੀਆਂ ਹਨ, ਉਹ ਵੀ ਇੱਕ ਬਹੁਤ ਵਧੀਆ ਸੀ ਜੋ ਬੱਚਿਆਂ ਨੇ ਦੇਖਿਆ, ਪਰ ਕਿਤਾਬਾਂ ਦੇ ਨਾਲ ਸਾਨੂੰ ਬੱਚਿਆਂ ਨੂੰ ਜੋੜਨਾ ਚਾਹੀਦਾ ਹੈ। ਸਾਡੇ ਪੁਰਾਤਨ ਸਰੋਤਾਂ ਦੇ ਨਾਲ ਜੋੜਨਾ ਚਾਹੀਦਾ ਹੈ, ਕਥਾ ਨਾਲ ਜੋੜਨਾ ਚਾਹੀਦਾ ਹੈ, ਕਿਉਂਕਿ ਸੰਗਤ ਜੀ ਪੁਰਾਣੀ ਮਰਿਆਦਾ ਹੈ, ਹਰ ਇੱਕ ਸਿੱਖ ਬੱਚੇ ਨੂੰ ਇਹ ਕੰਠ ਹੋ ਜਾਵੇ। ਇਹ ਸਾਕਾ ਕਦੇ ਭੁਲਾਇਆ ਨਾ ਜਾਣ ਵਾਲਾ। ਸੱਚ ਪੁੱਛੋ, ਇਹ ਸਾਹਿਬਜ਼ਾਦਿਆਂ ਦੀ ਕੁਰਬਾਨੀ ਸੀ। ਇਹਨੇ ਸਿੱਖ ਲਹਿਰ ਨੂੰ ਸਿੰਘ ਲਹਿਰ ਬਣਾ ਕੇ ਇਨਕਲਾਬ ਦੇ ਰਸਤੇ ਪਾਇਆ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪਾਸ ਕੀ ਸੀ? ਤੁਰੇ ਸੀ, ਪੰਜ ਸਿੰਘ ਸੀ ਉਹਨਾਂ ਦੇ ਨਾਲ। ਜਦੋਂ ਹਜ਼ੂਰ ਸਾਹਿਬ ਤੋਂ ਆਏ, ਉਹਨਾਂ ਨੇ ਆ ਕੇ ਕੀ ਕਿਹਾ ਕਿ ਇੱਕੋ ਹੀ ਹੋਕਾ ਦਿੱਤਾ ਤੁਹਾਨੂੰ, ਚਮਕੌਰ ਯਾਦ ਕਰਦਾ, ਤੁਹਾਨੂੰ ਸਰਹੰਦ ਸਦਾ ਦਿੰਦੀ ਹੈ। ਆਓ ਇਹਨਾਂ ਜਾਬਰਾਂ ਦਾ, ਜ਼ਾਲਮਾਂ ਦਾ ਮੁਕਾਬਲਾ ਕਰੀਏ। ਤੇ ਫਿਰ ਵੰਗਾਰਿਆ ਉਹਨਾਂ ਨੂੰ, ਸਰਹੰਦ ਦੀ ਇੱਟ ਨਾਲ ਇੱਟ ਵੀ ਖੜਕਾਈ। ਇਹ ਤੁਸੀਂ ਸਾਰੇ ਜਾਣਦੇ ਹੋ, ਜਿੰਨਾ ਵੀ ਆਪਾਂ ਇਤਿਹਾਸ ਪੜ੍ਹਦੇ ਹਾਂ। ਤੇ ਮੇਰੇ ਕਹਿਣ ਦਾ ਭਾਵ ਇਹ ਕਿ ਇਹ ਦਿਨਾਂ ਦੇ ਵਿੱਚ ਤੁਹਾਨੂੰ ਤਾਂ ਸਾਨੂੰ ਭਾਈ ਜਿਹੜੇ ਗੁਰੂ ਕੇ ਲੰਗਰ ਹਨ, ਉਹ ਬਿਲਕੁਲ ਸਾਦੇ ਰੱਖਣੇ ਚਾਹੀਦੇ ਹਨ। ਗੁਰਦੁਆਰਾ ਸਾਹਿਬ ਸਮਾਗਮ ਹੁੰਦੇ ਹਨ, ਕਈ ਵਾਰ ਅਸੀਂ ਮਿੱਠਾ ਬਣਾ ਲੈਂਦੇ ਹਾਂ, ਪ੍ਰਸ਼ਾਦ ਤਿਆਰ ਕਰ ਲੈਂਦੇ ਹਾਂ। ਨਹੀਂ ਜੀ, ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਨਹੀਂ। ਚਲੋ ਕੜਾਹ ਪ੍ਰਸ਼ਾਦ ਤਾਂ ਇੱਕ ਮਰਿਆਦਾ ਹੈ, ਪਰ ਗੁਰੂ ਕੇ ਲੰਗਰਾਂ ਦੀ ਗੱਲ ਕਰਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦੇ ਲੰਗਰ ਨਹੀਂ ਲਗਾਉਣੇ ਚਾਹੀਦੇ। ਸਾਧ ਸੰਗਤ ਜੀ, ਐਵੇਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਇਹਨਾਂ ਸਾਹਿਬਜ਼ਾਦਿਆਂ ਦੇ ਪਿਆਰ ਦੇ ਵਿੱਚ ਦੇਖੋ ਸਾਧ ਸੰਗਤ ਜੀ, ਸਾਨੂੰ ਵੱਧ ਤੋਂ ਵੱਧ ਸਿਮਰਨ ਕਰਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ, ਕਿਉਂਕਿ ਪੋਹ ਦੇ ਮਹੀਨੇ ਦੇ ਵਿੱਚ ਦੇਖੋ ਕਈ ਵਾਰ ਇੱਦਾਂ ਹੁੰਦਾ ਹੈ ਕਿ ਸਰੀਰ ਵਿੱਚ ਆਲਸ ਪੈਦਾ ਹੋ ਜਾਂਦਾ ਹੈ, ਦਲਿੱਦਰ ਪੈਦਾ ਹੋ ਜਾਂਦਾ ਹੈ, ਬਹੁਤ ਸੁੱਖ ਹੋਵੇ ਤੇ ਉੱਠਣਾ ਹੀ ਔਖਾ ਹੋ ਜਾਂਦਾ ਹੈ। ਇਹ ਆਪਾਂ ਦੇਖਿਆ ਕਿ ਆਪਾਂ ਨੂੰ ਇਹ ਹੁੰਦਾ ਹੈ ਕਿ ਲੇਟੇ ਰਹੀਏ, ਕੋਈ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ। ਜਿੱਥੇ ਗਰਮੀ ਅਸਰ ਕਰਦੀ ਹੈ ਸਰੀਰ ਤੇ, ਸਰਦੀ ਵੀ ਤਾਂ ਆਪਣਾ ਪ੍ਰਭਾਵ ਪ੍ਰਭਾਵ ਪਾਉਂਦੀ ਹੋਈ ਹੈ। ਪਰ ਦੇਖੋ ਜੀ, ਇਹਨਾਂ ਦਿਨਾਂ ਦੇ ਵਿੱਚ ਜੇ ਅਸੀਂ ਆਲਸ ਛੱਡ ਕੇ ਸਿਮਰਨ ਕਰਾਂਗੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ, ਤਾਂ ਸਾਨੂੰ ਬਹੁਤ ਸਾਰੀਆਂ ਦਾਤਾਂ ਮਿਲ ਸਕਦੀਆਂ ਨੇ ਗੁਰੂ ਦੇ ਪਾਸੋਂ। ਤੇ ਜੇ ਅਸੀਂ ਅੰਮ੍ਰਿਤ ਵੇਲੇ ਖੁੰਝਾ ਦੇਵਾਂਗੇ, ਫਿਰ ਤਾਂ ਸਾਨੂੰ ਕੋਈ ਸੁੱਖ ਨਹੀਂ ਮਿਲਣਾ, ਕਿਉਂਕਿ ਦੇਖੋ ਸ਼ਹੀਦਾਂ ਦੀਆਂ ਬਰਕਤਾਂ ਸਰਹੰਦ ਫਤਿਹਗੜ੍ਹ ਸਾਹਿਬ ਬੰਨਿਆ, ਇਹ ਅੰਤ ਕਥਨੀ ਨਹੀਂ ਕਿ ਇਹ ਜਿਹੜੀ ਸ਼ਹਾਦਤ ਸੀ ਉਹਨੇ ਸਾਡੇ ਇਤਿਹਾਸ ਨੂੰ ਇੱਕ ਨਵੀਂ ਦਿੱਖ ਦਿੱਤੀ ਹੈ। ਛੋਟੀ ਉਮਰ ਸੱਤ ਸਾਲ ਤੇ ਨੌ ਸਾਲ ਦੀ ਉਮਰ ਵਿੱਚ ਸ਼ਹਾਦਤ ਦਾ ਜਾਮ ਪੀ ਜਾਣਾ ਇੱਕ ਬਹੁਤ ਵੱਡੀ ਕੁਰਬਾਨੀ ਹੈ। ਸਿੱਖ ਸੰਗਤਾਂ ਸਦਾ ਹੀ ਦਿਲੋਂ ਮਨੋਂ ਸ਼ਰਧਾਂਜਲੀ ਅਰਪਣ ਕਰਦੀਆਂ ਰਹੀਆਂ ਨੇ। ਤੇ ਸੰਗਤ ਜੀ, ਬੱਚਿਆਂ ਨੂੰ ਜਾਗਰੂਕ ਕਰਵਾਉਣਾ ਹੈ ਇਸ ਇਤਿਹਾਸ ਦੇ ਨਾਲ। ਇੱਕ ਗੱਲ ਹੋਰ ਕਹਾਂਗੇ ਜਿਹੜੇ ਕਿ ਅਸੀਂ ਭੁੱਲਦੇ ਜਾ ਰਹੇ ਹਾਂ, ਉਹ ਇਹ ਹੈ ਕਿ ਜਦੋਂ ਵੀ ਅਸੀਂ ਧਾਰਮਿਕ ਸਥਾਨ ਤੇ ਜਾਣਾ ਹੋਵੇ, ਉੱਥੋਂ ਦੀ ਰਹਿਤ ਮਰਿਆਦਾ ਰੱਖਣੀ ਬੜੀ ਜ਼ਰੂਰੀ ਹੁੰਦੀ ਹੈ। ਜਿਵੇਂ ਹੁਣ ਫਤਿਹਗੜ੍ਹ ਸਾਹਿਬ ਦੀ ਉਹਨਾਂ ਨੇ ਇੱਕ ਮਰਿਆਦਾ ਬਣਾਈ ਹੈ ਕਿ ਕੋਈ ਵੀ ਟੋਪੀ ਲੈ ਕੇ ਇੱਥੇ ਨਹੀਂ ਆਵੇਗਾ। ਚਲੋ ਮੁਸਲਮਾਨ ਭਾਈਚਾਰੇ ਵਾਲੇ ਲੋਕ ਆਉਂਦੇ ਤੇ ਮੱਥਾ ਟੇਕਣ, ਉਹਨਾਂ ਦੀ ਗੱਲ ਹੋਰ ਹੈ। ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲੈ ਕੇ ਇਸ ਟੋਪੀਆਂ ਲੈ ਕੇ ਉੱਥੇ ਜਾ ਕੇ ਸਾਨੂੰ ਸੋਚਣਾ ਚਾਹੀਦਾ ਹੈ, ਜੇ ਅਸੀਂ ਅੱਗੋਂ ਨਿਹੰਗ ਸਿੰਘ ਜਾਂ ਹੋਰ ਸੇਵਾਦਾਰ ਕਹਿੰਦੇ, ਫਿਰ ਕਈ ਵਾਰੀ ਅਸੀਂ ਖਿਝ ਜਾਂਦੇ ਹਾਂ ਜਾਂ ਗੁੱਸਾ ਕਰਦੇ ਹਾਂ। ਸਾਨੂੰ ਇਉਂ ਨਹੀਂ ਕਰਨਾ ਚਾਹੀਦਾ ਭਾਈ, ਇਹਦੇ ਵਿੱਚ ਗੁੱਸੇ ਵਾਲੀ ਗੱਲ ਨਹੀਂ। ਇਹਨਾਂ ਦਿਨਾਂ ਦੇ ਵਿੱਚ ਅਸੀਂ ਇੰਨਾ ਕੁ ਤਾਂ ਕਰ ਲਈਏ ਕਿ ਦਸਤਾਰਾਂ ਸਜਾ ਕੇ ਕਲਗੀਧਰ ਦੇ ਪੁੱਤਰ ਅੰਮ੍ਰਿਤਧਾਰੀ ਹੋ ਕੇ ਜਾਈਏ। ਇਹ ਬਚਨ ਬੜਾ ਸੁੰਦਰ ਹੈ ਸੰਗਤ ਜੀ, ਅਸੀਂ ਅੰਮ੍ਰਿਤ ਛਕ ਕੇ ਜਾਈਏ, ਇੰਨਾ ਕੁ ਤੇ ਅਸੀਂ ਕਰ ਹੀ ਸਕਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਸੁੰਦਰ ਦਸਤਾਰਾਂ ਸਜਾ ਕੇ, ਜੇ ਨਹੀਂ ਬੰਨ੍ਹਣੀ ਆਉਂਦੀ ਤੇ ਕਿਸੇ ਵੀਰ ਤੋਂ ਕੋਈ ਬਣਵਾ। ਸਾਨੂੰ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਜਾ ਕੇ ਸੇਵਾ ਕਰਨੀ ਚਾਹੀਦੀ ਹੈ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਤਾਂ ਮਾਇਆ ਦਾ ਦਸਵੰਧ ਦਿੱਤਾ ਹੈ, ਇੰਨੇ ਕੁ ਨਾਲ ਹੀ ਨਹੀਂ ਹੱਥੀਂ ਸੇਵਾ ਕਰਨੀ। ਇਹਨਾਂ ਦਿਨਾਂ ਦੇ ਵਿੱਚ ਜਾ ਕੇ ਕਰੋ, ਆਪਣੇ ਬੱਚਿਆਂ ਨੂੰ ਸ੍ਰੀ ਗੁਰੂ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਜ਼ਰੂਰ ਕਰਵਾ ਕੇ ਆਓ। ਕਈ ਵਾਰੀ ਅਸੀਂ ਬਹੁਤ ਜ਼ਿਆਦਾ ਉੱਥੇ ਸੰਗਤ ਹੈ, ਕਿਵੇਂ ਜਾਈਏ, ਕਈ ਵਾਰੀ ਆਪਾਂ ਆਪਣੇ ਬੱਚਿਆਂ ਨੂੰ ਇਹ ਗੱਲ ਕਹਿ ਦਿੰਦੇ ਹਾਂ ਕੁਝ ਹੋ ਨਾ ਜਾਵੇ। ਉਹ ਤਾਂ ਲਾਲ ਸਨ ਗੁਰੂ ਗੋਬਿੰਦ ਸਿੰਘ ਜੀ, ਤੇ ਸਾਨੂੰ ਇਹਨਾਂ ਦਿਨਾਂ ਵਿੱਚ ਭਾਈ ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਉਹ ਜਗ੍ਹਾ ਦੇ ਦਰਸ਼ਨ ਜ਼ਰੂਰ ਕਰਵਾਉਣੇ ਚਾਹੀਦੇ ਹਨ। ਗੁਰਦੁਆਰਾ ਸ਼੍ਰੀ ਜੋਤੀ ਸਰੂਪ ਹੈ, ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਉੱਥੇ ਦਰਸ਼ਨ ਕਰ ਸਕਦੇ ਹਾਂ ਜੀ। ਤਾਂ ਇਹ ਸੰਸਾਰ ਦੇ ਵਿੱਚ ਇਹੋ ਜਿਹੀ ਜਿਹੜੀ ਸ਼ਹਾਦਤ ਹੈ, ਉਹਦਾ ਕੋਈ ਹੋਰ ਆਪਾਂ ਨੂੰ ਬਦਲ ਮਿਲਦਾ ਹੈ ਨਹੀਂ। ਆਪਾਂ ਜਾਣਦੇ ਹਾਂ ਇਹੋ ਜਿਹੇ ਇਨਸਾਨ ਜਿਹੜੇ ਆਪ ਮਹਾਨ, ਜਿਨ੍ਹਾਂ ਦਾ ਪਿਤਾ ਮਹਾਨ, ਜਿਨ੍ਹਾਂ ਦਾ ਦਾਦਾ ਮਹਾਨ, ਜਿਨ੍ਹਾਂ ਦਾ ਪੜਦਾਦਾ ਮਹਾਨ, ਜਿਨ੍ਹਾਂ ਦਾ ਪੁੱਤਰ ਮਹਾਨ, ਕੌਣ ਹੈ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤਾਂ ਇਸ ਤਰ੍ਹਾਂ ਭਾਈ ਸਾਨੂੰ ਸਤਿਗੁਰ ਦੀ ਬਾਣੀ ਦਾ ਤੇ ਰਹਿਤ ਮਰਿਆਦਾ ਦਾ ਜਿਹੜੀ ਗੁਰੂ ਘਰਾਂ ਦੇ ਵਿੱਚ ਬਣੀ ਹੋਈ ਹੈ, ਉਹਦਾ ਖਿਆਲ ਰੱਖਣਾ ਚਾਹੀਦਾ ਹੈ। ਪੋਹ ਮਹੀਨੇ ਦੇ ਵਿੱਚ ਆਲਸ ਬੰਦੇ ਨੂੰ ਘੇਰ ਲੈਂਦੀ ਹੈ। ਆਲਸ ਨੂੰ ਛੱਡ ਕੇ gurbani ਵੱਧ ਤੋਂ ਵੱਧ ਪੜ੍ਹਨੀ ਹੈ ਅਤੇ ਆਪਣੇ ਬੱਚਿਆਂ ਨੂੰ ਵੀ gurbani ਦੇ ਨਾਲ ਜੋੜਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।